ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਹਿੰਦਾ ਵੇ ਕਬੂਤਰ ਕਬੂਤਰ ਸੈੱਟ ਆ ਸਾਰੇ ਵੀਰਾਂ ਦੇ। ਘਰ ਪਰਿਵਾਰ ਠੀਕ ਹੈ? ਬਾਕੀ ਕਰਦੇ ਵਲੌਗ ਚਾਲੂ ਸਵੇਰੇ ਸਵੇਰੇ ਅੱਠ ਸਾਢੇ ਅੱਠ ਵਜੇ। ਚਲੋ ਭਾਈ ਉੱਠੀਏ, ਦੇਖੀਏ ਕੀ ਬਣਦਾ ਕੀ ਨਹੀਂ, ਕੀ ਹਿਸਾਬ ਕਿਤਾਬ ਹੈ। ਅਜੇ ਦੱਸਦਾ ਆਪਣਾ ਕੰਮ ਵਾਲਾ ਬੰਦਾ ਘਰੋਂ ਗਿਆ, ਰਾਤ ਦੱਸ ਕੇ ਨੂੰ ਜਾਣਾ ਨਹੀਂ ਜਾਵੇ ਅੱਠ ਦਾ ਹਿਸਾਬ। ਹੂੰ ਲੀਣ ਬਹੁਤ ਤੰਗ ਕੀਤਾ ਵੀ ਰਾਤ ਦਾ ਹੋਣ ਲੱਗਾ ਇਹ ਨਾ ਜਾਵਾਂ ਮਾਰ ਹੀ ਲਏ ਇਹਨੂੰ ਤਾਂ ਸੱਚੀ। ਮੈਂ ਸਾਰੇ ਵੱਡਾਂ ਦੀ ਭੈਣ ਰੱਖ ਰੱਖ ਕੇ ਬਹਿ ਬਹਿ ਕੇ ਆ ਗਿਆ। ਐਂ ਸੈੱਟ ਕਰਦਾ ਬਈ ਇਹ। ਲੈ ਬੰਦਿਆਂ ਵਾਲੀ ਗੱਲ ਹੈ ਇਹਦੀ ਲੈ ਹੈਂ ਚੱਬਲ ਜੀ। ਚੱਲ ਚੱਲ ਟੁੱਟ ਜਾਣਾ ਘਰ ਜੀ ਸੱਤ ਵਾਰੂ ਮੁੱਕ ਨਾ ਰਿਹਾ ਮੈਂ। ਇੱਕ ਮਿੰਟ ਯਾਰ, ਕੂਲਰ ਕਲਰ ਕਰਾਂ ਬੰਦ ਮੈਂ, ਲਾਈਟਾਂ ਲੂਟਾਂ ਭਜਾਈਏ। ਘਰੇ ਚੱਲ ਗਏ, ਲੇਟ ਹੋ ਗਿਆ। ਹਾਂਜੀ ਮੇਰੇ ਵੀਰੋ, ਪਹੁੰਚ ਗਏ ਜੀ khet ਦਿਨ ਚ ਸੈਕਿੰਡ ਟਾਈਮ। ਇਹ ਤੋਂ ਪਹਿਲਾਂ ਸਵੇਰੇ ਆ ਕੇ ਆਹ ਸਾਰੀਆਂ ਮੋਟਰਾਂ ਮਾਟਰਾਂ ਛੱਡ ਕੇ ਗਏ ਹਨਾ, ਘਰੇ ਲਿਓ ਨੂੰ ਰੋਟੀ ਲੱਸੀ ਪਾ ਤੀ, ਸਾਰਾ ਕੰਮ ਓਕੇ ਡਨ ਕਰਕੇ ਆਪ ਹੀ ਰੋਟੀ ਰਾਟੀ ਖਾ ਲਈ ਮੈਂ। ਤੇ ਬੰਦਾ ਤੁਹਾਨੂੰ ਪਤਾ ਅੱਜ ਆਪਣਾ ਆਇਆ ਨਹੀਂ ਕੰਮ ਤੇ, ਵਧੀਆ ਗੇਮ ਖੇਡ ਜਾਂਦਾ ਸੀ ਟਿਕਾ ਨਾਲ ਬੈਠਾ। ਤੇ ਉਦੋਂ ਬਾਅਦ ਮੈਨੂੰ ਫੋਨ ਆ ਗਿਆ, ਇੱਕ ਮੋਟਰ ਹੋਰ ਆਉਂਦੀ ਆਪਣੀ ਉਹ ਪਰਾਂ ਤੋਂ, ਮਤਲਬ ਬਾਂਹ ਠੇਕੇ ਦੇ ਨਾ ਉਹਨਾਂ ਦੀ ਪੈਪ ਪਾਈ ਇੱਥੇ ਤੱਕ। ਤੇ ਉਹ ਫੋਨ ਆਇਆ, ਕਹਿੰਦੇ ਵੀ ਛੱਡ ਲਾ ਮੋਟਰ, ਚੱਲ ਹੋ ਗਈ ਵਿਹਲੀ। ਤਾਂ ਕਰਕੇ ਹੁਣ ਮੈਂ ਘਰੋਂ ਆਇਆ ਉੱਠ ਕੇ ਮੋਟਰ ਛੱਡਣ ਨੂੰ। ਹੋ ਤੋਂ ਛੱਡ ਕੇ ਲਿਆਉਣੀ ਪਊ ਮੈਨੂੰ ਮੋਟਰ, ਹੋ ਸਾਹਮਣੇ ਹੋਏ ਇੱਥੋਂ ਇੱਥੇ ਜਾਣਾ ਤੁਰ ਕੇ, ਇੱਥੋਂ ਮੋਟਰ ਛੱਡ ਕੇ ਲਿਆਉਣੀ ਹੈ। ਇੱਧਰਲੀ ਵੀ ਛੱਡ ਗਿਆ ਸੀਗਾ ਆਪਣੀ ਮੈਂ, ਉਧਰਲੀ ਵੀ ਛੱਡ ਗਿਆ। ਹੁਣ ਆ ਇੱਧਰ ਮੋੜ ਦਿੰਨੇ ਆ ਆਪਾਂ ਮੋਟਰ ਕਿਉਂ, ਤੇ ਉਧਰੋਂ ਉਹ ਮੋਟਰ ਛੱਡ ਲਿਆਉਣਾ ਆਪਾਂ। ਐਂ ਬਣਾਉਣੇ ਆ ਸੀਨ। ਫਿਰਦੇ ਆ ਜੀ ਵੱਟਾਂ ਤੇ, ਸਾਡੀ ਵੱਟਾਂ ਉੱਤੇ ਰੁਲ ਗਈ ਜਵਾਨੀ, ਜਵਾਨੀ ਰਹਿ ਗਈ ਕਿਸ ਕੰਮ ਦੀ। ਕਹਿੰਦਾ ਦੋ ਰੋਟੀਆਂ ਅਚਾਰ ਨਾਲ ਸੁੱਖੀਆਂ ਕਦਰ ਵਾਸੀ ਇਸ ਸ਼ਾਮ ਦੀ। ਆਏਂ ਆ ਜੀ ਗੀਤ ਬੱਬੂ ਮਾਨ, ਬੱਬੂ ਮਾਨ ਹੀ ਹੈ ਜੀ, old is gold, gold flag. ਲੈ ਭਾਈ ਚੱਲ ਪਾ ਹੁਣ, ਛੱਡਤੀ ਮੋਟਰ, ਚੱਲੂਗੀ ਕਿ ਨਹੀਂ? ਕਮਾਲ ਹੋ ਗਈ ਯਾਰ। ਬੀਬਾ ਚੱਲ।
ਪਤਾ ਨਹੀਂ ਯਾਰ। ਆ ਚੱਲ ਵੀ ਚੱਲ ਪਈ ਲੇਟ ਵਾਲੀ, ਪਰ ਪ੍ਰੋਸੈਸ ਬੜਾ ਸ਼ੁਰੂ ਹੈ ਜੀ। ਚਲੋ ਭਾਈ ਚਲੀਏ ਘਰ ਨੂੰ। ਇਧਰਲੀ ਮੋਟਰ ਛੱਡ ਤੇ ਆਪਣੀ ਇਧਰਲੇ ਚ, ਉਹਦੀ ਮਗਰੋਂ ਢੱਕਣ ਖੋਲ ਕੇ ਲਿਆਂਦਾ ਉਹ ਮੋਟਰ ਛੱਡ ਤੇ ਉਹ ਜਮਾਂ ਪਰਾਂ ਪਰਲਾ ਦਾ ਝੋਨੇ ਨਹੀਂ ਕਦੇ ਆ ਕੇ ਵੇਖਿਆ ਨਾ, ਇਹਨਾਂ ਦੇ ਦੁੱਧੀ ਤੇ ਗੇੜਾ ਮਾਰ ਲੈਣਾ ਹੁੰਦਾ। ਉਹ ਜਮਾਂ ਹੀ ਸੁੱਕਾ ਪਿਆ ਵਿਚਾਰਾ। ਮੈਂ ਚੱਲ ਪਹਿਲਾਂ ਉਹਦੇ ਨਿਕਲਨੇ ਗੜੋਏ ਤੇ ਫਿਰ ਆ ਵਿਚਾਰਾ ਦਾ ਲੱਗੇ ਹੀ ਐ, ਕਿਉਂ ਅੱਧ ਵਿੱਚ ਤਾਂ ਲੱਗਿਆ, ਤੜਕੇ ਦੀ ਆ ਮੋਟਰ ਪਈ ਜਾਂਦੀ ਸੀ। ਪਰਲਾ ਲੱਗ ਗਿਆ ਨਾ ਦੋ ਚਾਰ ਘੰਟੇ, ਫਿਰ ਇਹਦੇ ਹੀ ਛੱਡਦਾ, ਜਿਹੜਾ ਵੱਜਦਾ ਹੋਇਆ ਤੇ ਵੱਜਦਾ ਹੋਇਆ, ਤੇ ਇਧਰੋਂ ਆਹ ਲਾ ਕੇ ਤੇ ਵੀ ਗਾਂਟ ਪਾ ਦਿਆਂਗੇ। ਬੰਬ ਕੱਢਦਾ ਯਾਰ, ਬਸ ਗੱਲ ਮੁੱਕੀ। ਝੋਨੇ ਦੀ ਖੇਤੀ ਪਾਣੀ ਦੀ ਖੇਤੀ, ਸਿੱਧਾ ਹਿਸਾਬ ਕਿਤਾਬ ਹੈ। ਐਗਰੀ ਕਰਦੇ ਹੋ ਗੱਲ ਨਾਲ ਮੇਰੇ ਨਾਲ? ਜਿਹੜੀ ਝੋਨੇ ਦੀ ਖੇਤੀ ਹੈ ਸਿਰਫ ਪਾਣੀ ਦੀ ਖੇਤੀ ਹੈ। ਐ ਨਹੀਂ ਵੀ ਚੱਲ ਰੇਹਾਂ ਸਪਰੇਆਂ ਕੱਖ ਡੱਕੇ ਛੱਕੇ ਉਹ ਵੀ ਲਾਉਣਾ ਪੈਂਦਾ ਸਾਰਾ ਕੁਝ, ਪਰ ਸਭ ਤੋਂ ਮੇਨ ਪਾਣੀ ਹੈ। ਬਸ ਪਾਣੀ ਮੈਂ ਤਾਂ ਕਹਿੰਦਾ ਸੁੱਕੇ ਹੀ ਨਾ, ਕਿਉਂਕਿ ਜਦੋਂ ਪਾਣੀ ਨਾ ਸੁੱਕਣ ਦਿੱਤਾ ਤਾਂ ਬਿਮਾਰੀ ਬਹੁਤ ਘੱਟ ਪੈਂਦੀ ਝੋਨੇ ਨੂੰ ਬਈ, ਹਨਾ। ਨਾ ਕੋਈ ਕੀੜੀ ਕੂੜੀ ਪਵੇ ਜੜ 'ਚ, ਨਾ ਕੋਈ ਹੋਰ ਲੱਲਾ ਭੱਬਾ, ਕੱਖ ਵੀ ਬਹੁਤ ਘੱਟ ਹੁੰਦਾ ਜਦੋਂ ਵੇਖੋ ਨਾ, ਤਾਂ ਬਸ ਘਾਹ ਘਾਹ ਪਾਣੀ ਲਾਉਂਦਾ ਕੱਖ ਬਾਹਲਾ ਹੁੰਦਾ, ਠੀਕ ਆ। ਉਦੋਂ ਘਾਹ ਬਹੁਤ ਜ਼ਿਆਦਾ ਹੁੰਦਾ, ਜਦੋਂ ਪਾਣੀ ਦਾ ਭਰੇ ਹੀ ਰਹਿੰਦਾ ਉਦੋਂ ਘਾਹ ਨਹੀਂ ਹੁੰਦਾ ਨਾਲੇ ਇਹਦੇ 'ਚ। ਤੇ ਚਲੋ ਬਾ ਬਾਕੀ ਬਾਹਲਾ ਗਿਆਨ ਗੱਲਾਂ ਆਉਂਦੀਆਂ ਨਹੀਂ। ਹੁਣ ਤੁਸੀਂ ਆਖੋ ਚਾਰ ਦਿਨ khet ਆ ਕੇ ਭੈਣ ਇੱਧਰ ਉਸਤਾਦ ਬਣ ਗਿਆ ਨਾ, ਪਹਿਲਾਂ ਕਬੂਤਰਾਂ ਹੀ ਖੱਦਾ ਪਾਈ ਗਿਆ ਇਹ। ਕੋਈ ਨਾ, ਚੱਲਦੇ ਆਂ ਬਈ ਘਰੇ ਹਨਾ, ਤੇ ਘਰੇ ਚੱਲ ਕੇ ਕਰਦਾ ਸ਼ੇਅਰ। ਇੱਥੇ ਕੋਠੇ ਦੀ ਚਾਬੀ ਪਤਾ ਨਹੀਂ ਕਿੱਧਰ ਗਈ ਯਾਰ, ਨਹੀਂ ਤਾਂ ਗੇਮ ਹੀ ਖੇਡਣੀ ਸੀ ਮੈਂ ਇੱਥੇ ਬਹਿ ਕੇ ਖੇਡ ਲੈਂਦਾ। ਚਲੋ ਹੁਣ ਘਰੇ ਚੱਲ ਕੇ ਏਸੀ ਵਾਲੇ ਕਮਰੇ 'ਚ ਬਹਿੰਦੇ ਆ, ਨਾ ਫੋਨ ਹੀਟ ਹੋਵੇ ਨਾ ਆਪ ਹੀਟ ਹੋ ਗਏ, ਤੇ ਚੱਲ। ਹਾਂਜੀ ਮੇਰੇ ਦੋਸਤੋ, ਆ ਗਏ ਜੀ ਇੱਧਰਲੇ ਘਰੇ। ਇੱਕ ਮੂੰਹ ਪੱਕਿਆ ਪਿਆ, ਬੋਲਿਆ ਨਹੀਂ ਆਂਦਾ ਬਾਈ ਯਾਰ। ਓਹੋ ਤੋਂ ਗਰਮੀ, ਹਾਏ ਹਾਏ ਹਾਏ, ਗਰਮੀ ਕਹਿੰਦੀ ਹੈ ਵੀ ਤੇਰਾ ਦੇਣਾ ਕੀ ਹੈ। ਤੇ ਆਹ ਜੋੜੀਆਂ ਰਹਿ ਗਈਆਂ ਬਈ ਬਸ ਹਨਾ, ਇੱਕ ਦੋ, ਇਹ ਦੋਵੇਂ ਜੋੜੀਆਂ ਅੱਜ ਹੱਥ ਨੇ ਆਪਾਂ ਆ ਕੇ ਖੁੱਡਿਆਂ 'ਚ ਛੱਡ ਦੇਣੀਆਂ, ਠੀਕ ਹੈ, ਮੁੱਕਦੀ ਗੱਲ ਆ ਬਸ। ਤੇ ਬਸ ਫਿਰ ਆਪਣਾ ਅੰਦਰਲਾ ਦਾਣਾ ਪਾਣੀ ਵਾਲਾ ਝੰਜਟ ਮੁੱਕ ਜੂ, ਕਿਉਂਕਿ ਹੁਣ ਜਮਾਂ ਬੇਕਾਰ ਹੋਏ ਪਿਆ ਆਪਾਂ, ਤੁਹਾਨੂੰ ਪਤਾ ਹਨਾ, ਕਿਸੇ ਕੰਮ ਦੇ ਨਹੀਂਗੇ, ਨਾ ਕੰਮ ਕਰਨ ਨੂੰ ਜੀ ਕਰਦਾ, ਕੱਲੀ ਗੇਮ ਦੀ ਬੁੰਡ ਕੁੱਟੀ ਜਾਂਦੇ ਸਾਰਾ ਦਿਨ ਆਪਾਂ ਬਹਿ ਕੇ ਬੀ ਜੀ ਐਮ ਆਈ ਦੀ, ਕਿਉਂਕਿ ਉਹ ਆਪਣਾ ਹੈਗਾ ਫਸਟ ਲਵ। ਤੁਹਾਨੂੰ ਦੱਸਾਂ, ਨਹੀਂ ਨਹੀਂ ਫਸਟ ਦਾ ਕਬੂਤਰ ਹੈ, ਸੈਕਿੰਡ ਲਵ ਆਪਣਾ ਗੇਮ ਹੈ। ਤੁਹਾਨੂੰ ਸਹੀ ਦੱਸਾਂ ਤਾਂ ਗੇਮ ਨਾਲ ਵੀ ਮੇਰਾ ਬੜਾ ਪਿਆਰ ਹੈ, ਦਿਲੋਂ ਪਿਆਰ ਹੈ ਗੇਮ ਨਾਲ ਵੀ ਮੇਰਾ ਪਬਜੀ ਨਾਲ, ਕਿਉਂਕਿ ਐਕਚੁਅਲੀ ਮੈਂ ਸੀਜ਼ਨ ਦੋ ਦਾ ਪਲੇਅਰ ਹੈ, ਠੀਕ ਹੈ, ਸੀਜ਼ਨ ਦੋ ਦਾ ਪਲੇਅਰ ਹੈ। ਤੇ ਮੇਰੀ ਮੈਨੂੰ ਲੱਗਦਾ ਐਂ ਲੱਗਦਾ ਵੀ ਪੰਜ ਤੋਂ ਘੱਟ ਕਿਹੜੀ ਹੋਈ ਨਹੀਂ ਕਿਸੇ ਸੀਜ਼ਨ 'ਚ ਪਹਿਲਾਂ, ਬਿਨਾਂ ਇਵੈਂਟ ਵਾਲੇ ਵੀ ਚਾਰ ਪੰਜ ਪੰਜ ਦੀ ਕਿਹੜੀ ਬਹੁਤ ਹੁੰਦੀ ਸੀ ਉਦੋਂ ਉਹ ਟਾਈਮਾਂ 'ਚ, ਸੀਜ਼ਨ ਦਸ ਗਿਆਰਾਂ ਨੌ ਸੀਜ਼ਨ 'ਚ ਹਨਾ। ਫਿਰ ਸੀਜ਼ਨ ਅਠਾਰਾਂ ਉੱਨੀ 'ਚ ਕੌਂਕਰਰ ਲਾਇਆ ਪੰਜ ਪੰਜ ਦੀ ਕਿਹੜੀ ਨਾਲ। ਫਿਰ ਬੜਾ ਬੋਰਡ ਤੇ ਵੀ ਬੈਠੇ ਰਹੇ ਹਨਾ, ਮੇਨ ਬੋਰਡ ਹੁੰਦੇ ਸੀ ਜਿਹੜੇ ਸੌ ਸੌ ਬੰਦਿਆਂ ਵਾਲੇ, ਉੱਥੇ ਬਹੁਤ ਰੈਂਕਿੰਗ ਕੱਢੀ ਅਸੀਂ, ਸੋਲੋ 'ਚ ਵੀ, ਡੂਓ 'ਚ ਵੀ ਤੇ ਸਕੁਆਡ 'ਚ ਵੀ ਅਸੀਂ ਬੋਰਡ ਤੇ ਬੈਠੇ ਰਹੇ ਹਾਂ, ਬਹੁਤ ਟਾਈਮ ਹੋਲਡ ਕਰੀ ਰੱਖੀਆਂ ਪੋਜੀਸ਼ਨਾਂ ਉੱਥੇ ਅਸੀਂ। ਫਿਰ ਮੰਨ ਕੇ ਚੱਲ ਵੀ ਸਰਵਾਈਵਲ ਰੈਂਕਿੰਗ 'ਚ ਜਿਵੇਂ ਗਨਲੀਸ਼ੀਅਰ, ਟਰਮੀਨੇਟਰ ਵਗੈਰਾ, ਉਹ ਸਾਰਿਆਂ 'ਚ ਵੀ ਆਪਣਾ ਹੈਸ਼ ਪੰਜਾਹ ਤੋਂ ਥੱਲੇ ਥੱਲੇ ਹੁੰਦਾ ਆਪਣਾ, ਹੁਣ ਵੀ ਸਾਰਿਆਂ 'ਚ ਹੀ ਹੈਗਾ ਆਪਣਾ। ਸਾਰੇ ਟਾਈਟਲ ਟੂਟਲ ਲੈਤੇ ਆਪਾਂ ਹਨਾ, ਵੈਪਨ ਮਾਸਟਰ ਇੱਕ ਜ਼ੀਰੋ ਕਿਲ ਤੇ ਮੈਚ ਜਿੱਤਣ ਵਾਲਾ, ਪਤਾ ਨਹੀਂ ਯਾਰ ਕਿੰਨੇ, ਮੈਂ ਕਿਹਾ ਪੁੱਛੋ ਹੀ ਨਾ ਯਾਰ, ਯੂਸੀਐਸਸੀ ਵਰਲਡ I S ਕਿੰਨਾ ਸਕੁੰਨਾ ਸਾਰਾ ਕੁਝ ਨਾ, ਤੁਸੀਂ ਐਂ ਹਿਸਾਬ ਲਾ ਲਓ ਯਾਰ, ਅੱਜ ਪਬਜੀ ਗੇਮ ਨੂੰ ਬੰਦ ਹੋਏ ਚਾਰ ਪੰਜ ਪੰਜ ਸਾਲ ਹੋ ਗਏ ਤੇ ਪੰਜ ਸਾਲ ਪਹਿਲਾਂ ਮੇਰਾ ਉਹਦੇ 'ਚ ਅਠੱਤਰ ਲੈਵਲ ਸੀਗਾ, ਅਠੱਤਰ ਲੈਵਲ ਸੀ ਮੇਰਾ ਉਦੋਂ। ਤੁਸੀਂ ਆਪ ਹਿਸਾਬ ਲਾ ਲਓ ਵੀ ਕਿੰਨੀ ਗੇਮ ਖੇਡਦਾ ਹੋਊਗਾ ਮੈਂ। ਦਰਰਾ ਦੇ ਕੀਤੀ ਆ ਪਬਜੀ ਪਿੱਛੇ ਵੀ ਮੈਂ, ਠੀਕ ਹੈ, ਜਿਵੇਂ ਕਬੂਤਰਾਂ ਤੇ ਵੀ ਪੂਰਾ ਜ਼ੋਰ ਦਿੱਤਾ। ਹੁਣ ਮੇਰੇ ਫੇਰ ਕੀੜਾ ਉੱਠਿਆ, ਹੁਣ ਫੇਰ ਖੇਡੀ, ਹੁਣ ਵੀ ਸੱਤ ਅੱਠ ਦੀ ਕੀੜੀ ਆ, ਭੜਕਾਈ ਤੁਰੇ ਨੇ ਬੰਦੇ ਜੀ। ਚਲੋ ਕਿਹੜਾ ਕੂਲਰ ਲਾਇਆ ਉਧਰਲੇ ਕਰਿਆ ਨਾ ਮੈਂ ਤੇ ਕਰਾਂ ਫਿਰ ਸੈਟਿੰਗ ਸਾਰੇ ਕੰਮ ਦੀ। ਹਾਂਜੀ, ਤੇ ਲੀਹੋ ਪ੍ਰੀਤ ਵੀ ਬੰਨਿਆ ਪਿਆ ਮੇਰੇ ਵੀਰੋ। ਬਾਹਰ ਆ ਕੇ ਦੇਖਿਆ ਮੈਂ, ਗੇਮ ਖੇਡਿਆ ਸੀ ਅੰਦਰ ਬੈਠਾ, ਇਹ ਵੀ ਵਿਚਾਰਾ ਬੰਨਿਆ ਪਿਆ। ਬਾਹਰ ਮੀਂਹ ਵੀ ਪਈ ਜਾਂਦਾ। ਨਾ ਯਾਰ, ਮੈਂ ਤੈਨੂੰ ਛੱਡਿਆ, ਤੂੰ ਮੇਰਾ ਹੀ ਨੁਕਸਾਨ ਕਰਨਾ ਗਾ, ਅੱਬਲ ਨਾ ਹੋਵੇ ਤਾਂ। ਚਲੋ khet ਖੂਤ ਗੇੜਾ ਮਾਰ ਕੇ ਆਉਣਾ ਤਾਂ ਹਨਾ ਵੀ ਪਾਣੀ ਪੂਣੀ ਦਾ ਕੀ ਹਿਸਾਬ ਕਿਤਾਬ ਹੈ। ਆ ਲਈ ਉਹਨਾਂ ਤੈਨੂੰ ਬੱਦਲ ਬਣਿਆ ਪਿਆ ਜੀ ਪੂਰਾ ਵਧੀਆ, ਓਕੇ ਦਾ ਰਿਪੋਰਟਾਂ ਵਾਲਾ ਮਾਹੌਲ ਹੋਇਆ ਪਿਆ ਹਨਾ। ਤੇ ਆਪਾਂ ਐਂ ਕਰੀਏ, ਕਬੂਤਰਾਂ ਨੂੰ ਦਾਣਾ ਪਾਣੀ ਆ ਕੇ ਪਾ ਦਿਆਂਗੇ, ਠੀਕ ਹੈ ਕਿ ਨਹੀਂ? ਤੇ ਪਹਿਲਾਂ khet ਗੇੜਾ ਮਾਰ ਕੇ ਅੱਗੇ ਵੀ ਉਹ ਵੀਡੀਓ ਕੱਟੀ ਜਾਣੀ ਸੀਗੀ, ਬਚ ਗਏ ਵੀ ਕਿੰਨੇ ਕਿਆਰੇ ਕੁਰੇ ਲਾ ਕੇ ਕਿਆਰੇ ਕੁਰੇ ਬਦਲ ਆਈਏ, ਕੀ ਪਤਾ ਲਾਈਟ ਹੀ ਆਵੜੀ ਵੀ ਹੁਣ ਤਾਂ ਹਨਾ। ਪਰ ਚਲ ਫਿਰ ਕੇ ਜਾ ਵੜੀ ਤਾਂ ਕਿਆਰੇ ਬਦਲਿਆਵਾਂਗੇ, ਮੋਟਰਾਂ ਆਪੇ ਚੱਲੀ ਜਾਣਗੀਆਂ, ਬੰਪ ਹੀ ਨਿਕਲੂਗੇ, ਏਡਾ ਕੋਈ ਚੱਕਰ ਨਹੀਂ ਆ। ਫਿਰ ਦੇਖਦੇ ਆ ਕੀ ਬਣਦਾ। ਹਾਂਜੀ, ਪਹੁੰਚ ਗਏ khet ਤੇ ਮੋਟਰ ਵੀ ਚੱਲੀ ਜਾਂਦੀ ਆਪਣੀ। ਬਾਕੀ ਮਾਹੌਲ ਵੇਖੋ, ਮੌਸਮ ਵੇਖੋ, ਵੈਦਰ ਦੇਖੋ, ਵਿਊ ਦੇਖੋ, ਮੁੱਕਦੀ ਗੱਲ ਹੈ, ਠੀਕ ਹੈ। ਯਾਰ ਇੱਧਰ ਤਾਂ ਬਾਬੇ ਨੌ ਵਜੇ ਦੀ ਛੱਡੀ ਆ ਤੇ ਚਾਰ ਵਜੇ ਵਾਲੇ ਹੋ ਗਏ, ਬਹੁਤ ਪੈ ਗਿਆ ਹਨਾ। ਆਪਾਂ ਇੱਧਰ ਕੱਢ ਦਗੇ। ਆਹੋ ਆਇਆ ਨਹੀਂ ਨਹੀਂ ਗਾਵਾ ਬਸ ਐਂ ਬਾ ਫਾਰਮਰ ਬਣ ਜਾਂਦਾ ਬੰਦਾ ਢੱਕਣ ਬਦਲ ਕੇ। ਫਾਰਮਰ ਬਣਨਾ ਕਿੱਡਾ ਔਖਾ ਹੈਗਾ। ਲਓ ਜੀ, ਇੱਧਰ ਛੱਡਤਾ, ਬੰਬ ਹੋਈ ਨਿਕਲੂਗੀ ਫਿਰ ਆਪੇ ਪਾਣੀ ਵਾਲੀ, ਬੇਫਿਕਰ ਹੋ ਜਾਓ ਹਨਾ। ਤੇ ਕਰੀ ਗੇੜਾ ਮਾਰਿਆ ਮੈਂ ਉਦੀ ਆ ਕੇ ਯਾਰ। ਬਲਜੀਤ ਦਾ ਫੋਨ ਆ ਗਿਆ ਜੀ, ਕਹਿੰਦਾ ਮੈਂ ਬਾਹਰ ਆਇਆ, ਆਪਣੀ ਬਾਈਕ ਲੈਣ ਗਿਆ, ਠੀਕ ਹੋ ਗਈ ਉਹ। ਬਸ ਠੀਕ ਨੂੰ ਐਡਾ ਕੋਈ ਚੱਕਰ ਤਾਂ ਨਹੀਂ ਸੀਗਾ ਉਹਨੂੰ, ਪਰ ਫਿਰ ਵੀ ਚਲੋ ਜਿੰਨਾ ਵੀ ਕੰਮ ਕਰਨਾ ਸੀ ਕਰਤਾ ਉਹਦਾ। ਕਹਿੰਦਾ ਬਾਰਿਸ਼ ਆਉਣ ਵਾਲੀ ਹੈ, ਕਹਿੰਦਾ ਆ ਤੇ ਬਾਈ ਬਣਿਆ ਐਂ ਕਰ, ਗੱਟੇ ਬਾਹਰ ਪਿਆ ਕਣਕ ਵਾਲੇ ਚਕਾ ਕੇ ਅੰਦਰ ਰੱਖ ਕੇ ਆ, ਜਾ ਕੇ ਹੋਰ ਨੂੰ ਭੇਜ ਦੇ। ਮੈਂ ਚੱਲ ਹੋਰ ਤਾਂ ਹੈ ਨਹੀਂ ਕੋਈ, ਮੈਂ ਆਪ ਹੀ ਜਾਣਾ ਹਨਾ। ਇੱਧਰਲੇ khet ਕਰ ਗਏ ਆਪਾਂ ਓਕੇ ਰਿਪੋਰਟਾਂ, ਹੁਣ ਗੱਟੇ ਰਖਾ ਅੱਗੇ ਬਲਜੀਤ ਨਾਲ ਹਨਾ, ਮਤਲਬ ਵੀ ਬਲਜੀਤ ਤਾਂ ਹੈ ਨਹੀਂ, ਉਹਦੀ ਮਾਸੀ ਦਾ ਮੁੰਡਾ ਕਰੇ ਉਹਦੇ ਨਾਲ ਚੱਕੀ ਦੇ ਬਾਹਰ ਵੇ, ਚੱਕੀ ਦੇ ਅੰਦਰ ਕਰਨੇ ਆ। ਫਿਰ ਆ ਕੇ ਗਾਂਹ ਵਾਲੇ khet ਚੱਲ ਕੇ ਵੇਖ ਕੇ ਆਵਾਂ ਕੀ ਹਾਲ ਆ ਪਾਣੀ ਦਾ। ਮਸਾਂ ਆਇਆ ਜੀ ਭੱਜ ਕੇ ਘਰੇ, ਗੱਟੇ ਤਾਂ ਅੰਦਰ ਰਖਾ ਦਿੱਤੇ ਸੀਗੇ ਮੈਂ ਗੱਟੇ ਨੇ। ਮੈਂ ਕਿਹਾ ਮੈਂ khet ਨੂੰ ਫੇਰ ਜਾਣਾ, khet ਨੂੰ ਜਾਂਦਾ ਅੱਡੇ ਤੇ ਗਿਆ, ਮੀਂਹ ਲੈ ਪਿਆ, ਪੁੱਠੇ ਮੋਟਰਸਾਈਕਲ ਮੋੜਦਾ ਤੇ ਖਿੱਚ ਕੇ ਲੈ ਘਰੇ ਲਾਤਾ ਕਰਾਂ ਮੈਂ, ਭਿੱਜ ਤਾਂ ਗਿਆ ਅੱਧ ਪਚੱਧਾ ਆ, ਬਟ ਕੋਈ ਚੱਕਰ ਵਾਲੀ ਗੱਲ ਨਹੀਂ, ਮੀਂਹ ਬਹੁਤ ਆ, ਕੰਮ ਪੂਰਾ ਹਾਈ ਫਾਈ ਹੋਊਗਾ ਅੱਜ ਵੀ।
ਹਾਂਜੀ, ਮੀਂਹ ਨੇ ਉਠਾਈ ਤਬਾਹੀ, ਮੂਸਲਾਧਾਰ ਉੱਪਰ ਦੀ ਤਰੀ ਦੀ ਦੇ ਦਿਆਂ ਸ਼ੋਕਰੀ ਹੈ ਵੇ। ਇੱਕ ਤੂੰ ਕੰਮ ਉਹੋ ਜਿਹਾ ਖਤਰੇ ਵਾਲਾ ਇੱਥੇ। ਇਹਨੇ ਮਗਰੋਂ ਆ ਕੇ ਮੈਨੂੰ ਪਤਾ, ਮੈਂ ਜੇ ਮੇਰੀ ਗੱਲ ਸੁਣ ਲਿਓ, ਕੋਈ ਚੌੜ ਨਹੀਂ, ਮੈਂ ਨਹਾਉਣਾ ਨਹੀਂਗਾ, ਤੈਨੂੰ ਦੱਸਤਾ ਮੈਂ, ਠੀਕ ਹੈ? ਜੇ ਕਿਤੇ ਚੌੜ ਕਰਨ ਲੱਗ ਗਿਆ ਬਈ, ਮੈਂ ਗਲੀਸ ਕਰੂੰਗਾ। ਕੋਈ ਲਿਹਾਜ਼ ਨਹੀਂ, ਆਪਾਂ ਨਹਾਉਣਾ ਨਹੀਂ, ਮੇਰੇ ਨਾਲ ਪੰਗੇ ਜੇ ਨਾਲ ਹੈ। ਬੰਦਿਆਂ ਨੂੰ ਦੱਸਿਆ ਤੈਨੂੰ ਮੈਂ ਫਿਰ ਹੈ। ਭੈਣ ਦਾ ਯਾਰ ਲੈ ਏਡਾ ਲੁੱਚਾ, ਬਾਹਰ ਚੱਲ। ਮੈਂ ਮੈਂ ਕੁੱਟੂਗਾ। ਮੈਂ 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 ਤੈਨੂੰ ਖੜ ਜਾ, ਖੜ ਜਾ, ਬੰਦਿਆਂ ਨੂੰ ਖੜ ਜਾ, ਇਸੇ ਬੰਦਿਆਂ ਨੂੰ ਖੜ ਜਾ ਕੁੱਤਰਿਆ। ਇੱਕ ਮਿੰਟ ਬਈ ਯਾਰ, ਮੈਂ ਮੇਰੀ ਮੇਰੀ ਐਸੀ ਦਾਣੇ ਦੂਣੇ ਪਾਉਣ ਦੀ, ਠੀਕ ਹੈ ਕਿ ਨਹੀਂ? ਹਾਂਜੀ, ਪਾਤਾ ਜੀ ਸਾਰੇ ਕਬੂਤਰਾਂ ਨੂੰ ਦਾਣਾ ਪਾਣੀ। ਤੇ ਇੱਕ ਜੋੜੀ ਇੱਧਰ ਹੋਰ ਐਡ ਕਰਦੇ ਸੀ ਨਾ ਬਈ, ਉਹਨੇ ਗੱਲ ਜੀ ਬਣਾਈ, ਉਹ ਕਹਿਣ ਦਾ ਭਾਵ ਉਹ ਸੈਟਿੰਗ ਉਹਦੀ ਬੈਠੀ ਨਹੀਂ ਸੀ ਜੋੜੀ ਦੀ। ਕੇਰਾਂ ਤਾਂ ਮੈਂ ਖੁੱਡੇ ਛੱਡਤੀ ਸੀ ਮੈਂ ਤੇ ਫਿਰ ਚੱਕ ਕੇ ਪਿੰਜਰੇ ਛੱਡ ਆਂਦੀ। ਬਾਕੀ ਹੋਰ ਤਾਂ ਠੀਕ ਆ ਬਸ ਹਨਾ, ਸੈੱਟ ਹੈ। ਕਬੂਤਰ ਕਬੂਤਰਾਂ ਮਿਲ ਗਈਆਂ ਪੰਗਿਆ ਹੋਈ, ਕੋਈ ਚੱਕਰ ਵਾਲੀ ਗੱਲ ਨਹੀਂ। ਤੇ ਦਾਣਾ ਪਾਣੀ ਪਾਤਾ ਬਈ ਸਾਰੇ ਪਾਸੇ, ਠੀਕ ਹੈ। ਬੈਠਕ 'ਚ ਵੀ ਪਾਤਾ, ਸਾਰੇ ਖੁੱਡਾਂ 'ਚ ਵੀ ਪਾਤਾ, ਠੀਕ ਹੈ। ਇੱਧਰ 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 ਬੈਠਕ 'ਚ ਵੀ, ਇੱਧਰ ਵੀ ਤੇ ਅੰਦਰਲਿਆਂ ਨੂੰ ਵੀ ਪਾਤਾ ਵੀ। ਇੱਕ, ਦੋ ਤੇ ਤਿੰਨ, ਠੀਕ ਹੈ ਜੀ। ਇੱਕ ਮਿੰਟ, ਫੋਨ ਆਈ ਜਾਂਦਾ ਬਾਬੇ ਵਿੱਚ। ਹੈ ਬਸ ਓਕੇ ਜੀ, ਆਹੀ ਸੀਗਾ ਕੰਮ ਧੰਦਾ, ਠੀਕ ਹੈ। ਇਹਨੂੰ ਭੇੜ ਦਈਏ ਬਸ। ਦੋ ਜੋੜੀਆਂ ਇਧਰ ਆ ਖੁੱਡੇ ਛੱਡਣੀਆਂ ਹੋਰ, ਸਿਰਫ ਦੋ ਜੋੜੀਆਂ ਆਹ ਖੁੱਡੇ 'ਚ, ਇੱਕ ਜੋੜੀ ਛੱਡਣੀ ਆ ਉਧਰ ਬਸ। ਤਿੰਨੇ ਛੱਡ ਕੇ ਭਾਵੇਂ ਇੱਕ ਹਜੇ ਉਹ ਵੀ ਲਾਉਣੀ ਆ ਨਾ ਹੋਵੇ ਯਾਰ, ਬੜਾ ਕੰਮ ਯਾਰ ਟੇਢਾ ਹੋਇਆ ਬਾਬੇ। ਚਲੋ ਕਰਾਂਗੇ ਸੈਟਿੰਗ ਹੁਣ ਨਾ ਬਈ ਕਰਾਂ। khet ਜਾਇਆ ਅੱਗੇ, khet ਗੇੜਾ ਮਾਰਿਆ ਅੱਗੇ ਚੱਲ ਕੇ। ਹਾਂਜੀ, ਪਹੁੰਚ ਗਏ khet। ਬੰਬ ਨਿਕਲ ਗਈ ਜੀ ਪਾਣੀ ਵਾਲੀ ਜਮਾ ਫੁੱਲ ਬਟਾ ਫੁੱਲ ਹੋ ਗਿਆ ਪਾਣੀ। ਮੋਟਰ ਬੰਦ ਕਰ ਚਲੀਏ।
ਕਹਿਣ ਤੋਂ ਭਾਵ ਸੂਤਾ ਬੰਦ ਕਰ ਚਲੀਏ। ਓਏ ਕੋਈ ਲੌਂਕੀ ਤਾਂ ਨਹੀਂ ਆਉਂਦਾ ਸੱਪ ਸੁੱਪ। ਓਕੇ ਰਿਪੋਰਟ ਆਫ ਕਰਤੀ, ਠੀਕ ਹੈ। ਫੁੱਲ ਬੰਮ ਨਿਕਲੀ ਅੰਮੀ ਵਾਲੀ। ਦੂਜੇ khet ਵੀ ਗੇੜਾ ਮਾਰੇ ਜੀ। ਲੱਗਦੇ ਹੱਥ ਨੀਰੇ ਦੀ ਵੀ ਕੁਤਰਾਈ ਕਰਤੀ ਜੀ। ਇੱਕ ਮਿੰਟ ਟਸ ਚੱਕ ਦਗੇ ਥੋੜਾ ਜਿਹਾ, ਸ਼ਾਇਦ ਲਿਆਂਦੇ ਨਹੀਂ, ਬੰਦਾ ਨਹੀਂ ਆਇਆ ਤੇ ਨੀਰਾ ਵੀ ਨਹੀਂ ਆਇਆ, ਠੀਕ ਹੈ ਕਿ ਨਹੀਂ? ਬਸ ਹੁਣ ਲੀਓ ਵਾਸਤੇ ਰੋਟੀ ਵੈਸੇ ਭਿਉਂਤੀ ਪਈ ਆ, ਉਹਨੂੰ ਛੱਡ ਕੇ ਲਾਉਣਾ ਉਧਰਲੇ ਘਰੋਂ। ਮੀਂਹ ਮੂੰਹ ਟਿਕ ਗਿਆ ਕਰਾਂ। khet ਮੈਂ ਗੇੜਾ ਕੱਢਿਆ, ਫੋਨ ਬੰਦ ਹੋਇਆ ਸੀਗਾ ਮੇਰਾ ਤੇ ਮੋਟਰਾਂ ਮਾਟਰਾਂ ਬੰਦ ਕਰਿਆ। ਝੋਨਾ ਫੁੱਲ ਭਰਿਆ ਪਿਆ ਪਾਣੀ ਨਾਲ ਜਮਾ, ਹਨਾ ਬਈ। ਓਕੇ ਰਿਪੋਰਟਾਂ ਸਾਰੀਆਂ। ਤੇ ਲਿਓ ਪ੍ਰੀਤ ਨੂੰ ਲਿਆਈਏ ਰੋਟੀ, ਹਨਾ, ਖਾ ਲੂ ਆ ਕੇ ਵਿਚਾਰਾ। ਹਾਂਜੀ, ਆ ਕੇ ਇੱਧਰਲੇ ਘਰ ਰਹੇ ਲਿਓ ਨੂੰ ਆਜ਼ਾਦ ਕਰਨਾ। ਲਿਓ ਸਾਡਾ ਆਜ਼ਾਦ ਪਰਿੰਦਾ ਭੱਜ ਕੇ ਨਿਕਲਦਾ ਵੇਖੋ ਲਿਓ ਤੋਂ ਸੱਠ ਦੀ ਸਪੀਡ ਤੇ ਆਊਗਾ, ਵੇਖੀ ਜਾਂਦੇ। ਲਿਓ ਓਏ ਹੈ ਅੰਦਰ ਹੀ ਫਿਰਦਾ। ਚੱਲ ਖਾ ਰੋਟੀ ਆ, ਭੱਜ ਐ ਨਾ ਉੱਤੇ ਚੱਕੜ ਪਾ। ਚਲੋ ਕੋਈ ਗੱਲ ਨਹੀਂ, ਤੂੰ ਖਵਾ ਹੀ ਨਾ ਰੋਟੀ ਨਾ। ਅੱਛਾ ਜਾ ਜਾ ਵੜਾ ਜਾ ਵੜਾ ਜਾ ਵੜਾ, ਚੱਲ ਚੱਲ ਘਰੇ ਰੋਟੀ ਪਈ ਪਈ ਆ। ਅੱਜ ਹਾਂਜੀ ਲਿਓ ਨੂੰ ਘਰੇ ਛੱਡ ਕੇ ਹਨਾ ਰੋਟੀ ਖਾਣ ਵਾਸਤੇ ਆਪ ਆ ਗਏ ਦੁਕਾਨ ਤੇ। ਭਾਂਤ ਭਾਂਤ ਦੀਆਂ ਚੀਜ਼ਾਂ, ਜਿਵੇਂ ਛੋਟਾ ਜਵਾਕ ਨੂੰ ਨਹੀਂ ਆਪਾਂ ਦਸ ਰੁਪਏ ਦੇ ਕੇ ਭੇਜ ਦਿੰਦੇ ਹੁੰਦੇ ਘਰੇ, ਉਹ ਦੁਕਾਨ ਤੇ ਤੂੰ ਇੱਕ ਰੁਪਏ ਦਾ ਕੁਛ ਲੈ ਲੈਂਦਾ, ਇੱਕ ਰੁਪਏ ਦਾ ਕੁਛ, ਇੱਕ ਰੁਪਏ ਦਾ ਕੁਛ, ਉਸ ਹਿਸਾਬ ਤੇ ਆਪਾਂ ਲਿਫਾਫਾ ਭਰ ਲਿਆ ਅੱਡੋ ਅੱਡ ਦੀਆਂ ਚੀਜ਼ਾਂ ਲੈ ਕੇ ਜਵਾਕਾਂ ਨੂੰ। ਜਵਾਕ ਤਾਂ ਹੈਗਾ ਬਾਕੀ ਬਈ ਯਾਰ ਨਿੱਕਾ ਜਿਹਾ ਵਾ ਹਨਾ, ਭੈਣ ਨਾਲ ਕਿਵੇਂ ਸਾਰਾ ਕਰਦਾ ਨਾਲ ਛੋਕਰੀ ਆ ਵਾ, ਲੱਤ ਨਾ ਫੜ ਦੀ ਮਗਰੋਂ ਸਹਿ ਕੇ ਦੱਸਤਾ ਤੈਨੂੰ ਮੈਂ।